ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਇੱਕ ਸਾਬਕਾ ਇੰਸਪੈਕਟਰ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਹੈ। ਦੱਸ ਦਈਏ ਕਿ ਅੰਮ੍ਰਿਤਸਰ ਪੁਲਿਸ ਦੇ ਵਿੱਚ ਆਪਣੀ ਡਿਊਟੀ ਨਿਭਾ ਚੁੱਕੇ ਸਾਬਕਾ ਇੰਸਪੈਕਟਰ ਸੁਖਵਿੰਦਰ ਸਿੰਘ ਰੰਧਾਵਾ, ਜਿਨ੍ਹਾਂ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਹੈ ਤੇ ਇੱਕ ਰਾਜ ਬਣਿਆ ਹੋਇਆ। ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਸਵੀਰਾਂ ਵੇਖ ਸਕਦੇ ਹੋ। ਇੱਕ ਆਲੀਸ਼ਾਨ ਕੋਠੀ ਸੀ ਸੁਖਵਿੰਦਰ ਸਿੰਘ ਰੰਧਾਵਾ ਦੀ ਤੇ ਉਸ ਕੋਠੀ ਦੇ ਵਿੱਚ ਉਹ ਆਪਣੇ ਪਰਿਵਾਰ ਦੇ ਨਾਲ ਰਹਿ ਰਹੇ ਸੀ। ਦੱਸ ਦਈਏ ਕਿ ਉਹਨਾਂ ਦਾ ਬੇਟਾ ਵੀ ਪੁਲਿਸ ਇੰਸਪੈਕਟਰ ਅਤੇ ਸੁਖਵਿੰਦਰ ਸਿੰਘ ਰੰਧਾਵਾ ਜੋ ਕਿ ਪੁਲਿਸ ਇੰਸਪੈਕਟਰ ਹੈ, ਉਹ ਸਾਬਕਾ ਇੰਸਪੈਕਟਰ ਤੋਂ ਰਿਟਾਇਰ ਹੋ ਚੁੱਕੇ ਸਨ ਅਤੇ ਸੂਤਰਾਂ ਤੋਂ ਹਵਾਲੇ ਤੋਂ ਇਹ ਪਤਾ ਲੱਗਾ ਹੈ ਕਿ ਉਹਨਾਂ ਦੇ ਉੱਤੇ ਕੁਝ ਕੇਸ ਚੱਲ ਰਹੇ ਸੀ, ਉਹਨਾਂ ਤੇ ਜਾਂਚ ਚੱਲ ਰਹੀ ਸੀ, ਸੀਬੀਆਈ ਦੀ ਵੀ ਜਾਂਚ ਚੱਲ ਰਹੀ ਸੀ। ਫਿਲਹਾਲ ਗੋਲੀ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਸਵੀਰਾਂ ਮੌਕੇ ਦੀਆਂ ਵੇਖ ਸਕਦੇ ਹੋ, ਅੰਮ੍ਰਿਤਸਰ ਦਾ ਪੂਰਾ ਪੁਲਿਸ ਪ੍ਰਸ਼ਾਸਨ ਘਰ ਦੇ ਵਿੱਚ ਉਹਨਾਂ ਦੇ ਪਹੁੰਚਿਆ ਹੈ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਰਿਹਾ ਹੈ। ਵੱਡੇ ਵੱਡੇ ਅਧਿਕਾਰੀ ਪੁਲਿਸ ਦੇ ਸੁਖਵਿੰਦਰ ਸਿੰਘ ਰੰਧਾਵਾ ਦੀ ਕੋਠੀ ਦੇ ਉੱਤੇ ਪਹੁੰਚ ਰਹੇ ਨੇ। ਤਸਵੀਰਾਂ ਵੇਖ ਸਕਦੇ ਹੋ, ਪਰਿਵਾਰ ਦੇ ਵਿੱਚ ਪਰਿਵਾਰ ਦੇ ਸਾਰੇ ਮੈਂਬਰ ਪਹੁੰਚੇ ਨੇ, ਪੂਰਾ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਰਿਹਾ ਹੈ। ਤੇ ਦੱਸ ਦਈਏ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿ ਫਿਲਹਾਲ ਗੋਲੀ ਲੱਗਣ ਦਾ ਕਾਰਨ ਕੀ ਸੀ, ਗੋਲੀ ਕਿਸ ਤਰ੍ਹਾਂ ਲੱਗੀ, ਉਸ ਦਾ ਕੁਝ ਪਤਾ ਨਹੀਂ ਲੱਗਿਆ। ਦੱਸ ਦਈਏ ਕਿ ਸੁਖਵਿੰਦਰ ਸਿੰਘ ਰੰਧਾਵਾ ਐਸਐਚਓ ਅੰਮ੍ਰਿਤਸਰ ਪੁਲਿਸ ਦੇ ਵਿੱਚ ਤੈਨਾਤ ਸੀ ਤੇ ਇਹਨਾਂ ਨੇ ਆਪਣੇ ਕਾਰਕਾਜ ਦੇ ਵਿੱਚ ਬਹੁਤ ਹੀ ਵੱਡੇ ਵੱਡੇ ਕੇਸ ਜੋ ਸੀ ਉਹ ਸੋਲਵ ਕੀਤੇ ਸਨ ਅਤੇ ਕਾਫੀ ਨਾਮ ਹੁੰਦਾ ਸੀ ਡਿਊਟੀ ਟਾਈਮ ਦੇ ਵਿੱਚ। ਉਸ ਤੋਂ ਬਾਅਦ ਜਦੋਂ ਇਹ ਰਿਟਾਇਰ ਹੋ ਗਏ ਤੇ ਰਿਟਾਇਰਮੈਂਟ ਤੋਂ ਬਾਅਦ ਵੀ ਕਈ ਪੁਲਿਸ ਅਧਿਕਾਰੀ ਇਹਨਾਂ ਕੋਲ ਆਪਣੇ ਕੇਸਾਂ ਦੀ ਸਲਾਹ ਲੈਣ ਲਈ ਆਉਂਦੇ ਸੀ। ਇਹਨਾਂ ਵੱਲੋਂ ਕਈ ਕੇਸਾਂ ਦੇ ਵਿੱਚ ਪੁਲਿਸ ਦੀ ਮਦਦ ਵੀ ਕੀਤੀ ਗਈ ਹੈ। ਇਸ ਕਾਬਲ ਪੁਲਿਸ ਅਫਸਰ ਦੇ ਵਿੱਚ ਦੱਸੇ ਜਾ ਰਹੇ ਨੇ ਕਿ ਇੱਕੋ ਕਾਬਲ ਪੁਲਿਸ ਸੀ। ਉੱਥੇ ਹੀ ਫਿਲਹਾਲ ਉਹਨਾਂ ਉੱਤੇ ਜੋ ਕੇਸ ਚੱਲ ਰਹੇ ਸੀ, ਜੋ ਇੱਕ ਇਨਕੁਆਇਰੀ ਚੱਲ ਰਹੀ ਸੀ, ਉਹ ਕਾਰਨ ਗੋਲੀ ਲੱਗੀ ਹੈ ਜਾਂ ਕੋਈ ਹੋਰ ਹੈਰਾਨੀ ਦੀ ਗੱਲ ਆ, ਫਿਲਹਾਲ ਇਹਨਾਂ ਗੱਲਾਂ ਦਾ ਅਜੇ ਕੁਝ ਖੁਲਾਸਾ ਨਹੀਂ ਹੋਇਆ। ਪੁਲਿਸ ਵੱਲੋਂ ਇਸ ਬਾਰੇ ਕੋਈ ਗੱਲ ਨਹੀਂ ਕਹੀ ਗਈ। ਫਿਲਹਾਲ ਇਹ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇੱਕ ਸਾਬਕਾ ਇੰਸਪੈਕਟਰ ਨੂੰ ਗੋਲੀ ਲੱਗੀ ਹੈ ਤੇ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਫੇਸ ਦੇ ਉੱਤੇ ਗੋਲੀ ਲੱਗੀ ਹੈ, ਜਿਸ ਕਰਕੇ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਕਿਹੜੀ ਜਗ੍ਹਾ
ਅੱਜ ਸਵੇਰ ਇਤਲਾਹ ਮਿਲੀ ਸੀ, ਸਰਦਾਰ ਸੁਖਵਿੰਦਰ ਸਿੰਘ ਰੰਧਾਵਾ ਸਾਡੇ ਰਿਟਾਇਰ ਇੰਸਪੈਕਟਰ PunjabPolice ਤੋਂ ਅੰਮ੍ਰਿਤਸਰ ਸਿਟੀ ਚੋਂ ਰਿਟਾਇਰ ਹੋਏ ਨੇ। ਏਕ ਰੂਪ ਐਵਨਿਊ ਮਜੀਠਾ ਰੋਡ ਤੇ ਰਹਿੰਦੇ ਸੀ। ਉਹਨਾਂ ਬਾਰੇ ਇਤਲਾਹ ਮਿਲੀ ਕਿ ਉਹਨਾਂ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਆ। ਇੱਥੇ ਮੌਕੇ ਤੇ ਐਸਐਚਓ ਸਾਹਿਬ ਆਏ ਨੇ, ਅਸੀਂ ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ। ਸਾਡੀ ਇਨਵੈਸਟੀਗੇਸ਼ਨ ਟੀਮਾਂ ਵੀ ਆਈਆਂ, ਫੋਰੈਂਸਿਕ ਟੀਮ ਵੀ ਆਈ ਆ, ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਪਰਿਵਾਰ ਦੇ ਬਿਆਨ ਹਾਸਲ ਕਰਕੇ ਉਸ ਇਨਵੈਸਟੀਗੇਸ਼ਨ ਦੌਰਾਨ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਜਿਹੜੀ ਕਾਰਵਾਈ, ਅਗਲੀ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਉਹ ਕਹਿੰਦੇ ਕਿ ਉਹਨਾਂ ਤੇ ਕੋਈ ਸੀਬੀਆਈ ਦਾ ਕੇਸ ਚੱਲ ਰਿਹਾ ਸੀ, ਕੋਈ ਇਦਾਂ ਦੀ ਗੱਲ ਦੱਸੀ ਜਾ ਰਹੀ ਹੈ।
ਕੇਸ ਤਾਂ ਵੇਖੋ ਜੀ ਬਹੁਤ ਸਾਰੇ ਅਫਸਰਾਂ ਚੱਲਦੇ ਆ, ਪਰ ਇਹ ਗੋਲੀ ਲੱਗਣ ਦੀ ਘਟਨਾ ਦੀ ਜਾਂਚ ਕਰ ਰਹੇ ਆ। ਜਾਂਚ ਤੋਂ ਬਾਅਦ ਹੀ ਪਤਾ ਲੱਗਿਆ ਕਿ ਵੀ ਇਹ ਕਾਰਨ ਕੀ ਨੇ ਜੀ।
ਕਿਹੜੀ ਅੱਗ ਤੇ ਗੋਲੀ ਲੱਗੀ ਸਰ?
ਉਹਨਾਂ ਦੇ ਫੇਸ ਤੇ ਗੋਲੀ ਲੱਗੀ ਆ। ਹਾਂਜੀ ਹਾਂਜੀ
ਸਾਫ਼ ਕਰਦੇ ਲੱਗੀ ਸਾਲਟ ਕੇ ਅਹ, ਮਾਰੀ ਹੈ?
ਅਸੀਂ ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਵੈਪਨ ਉਹਨਾਂ ਕੋਲ ਆਪਣੇ ਸਰਕਾਰੀ ਵੀ ਹੈਗੇ ਸੀ ਤੇ ਪ੍ਰਾਈਵੇਟ ਵੀ ਹੈਗੇ ਸੀ। ਅਜੇ ਇਨਵੈਸਟੀਗੇਸ਼ਨ ਕਰ ਰਹੇ ਵੀ ਕਿਹੜੇ ਵੈਪਨ ਨਾਲ ਲੱਗੇ। ਅਜੇ ਸਾਡੀ ਫੋਰੈਂਸਿਕ ਟੀਮ ਜਿਹੜੀ ਲੱਗੀ ਅੰਦਰ ਇਨਵੈਸਟੀਗੇਸ਼ਨ ਕਰ ਰਹੀ ਹੈ, ਉਹ ਸਬੂਤ ਇਕੱਠੇ ਕਰ ਰਹੀ ਹੈ। ਉਹਨਾਂ ਤੋਂ ਬਾਅਦ ਪਤਾ ਲੱਗੇ ਕਿਹੜੇ ਵੈਪਨ ਨਾਲ ਲੱਗੇ।
ਸਰ, ਕਾਰਨ ਕੀ ਰਿਹਾ ਕੁਝ?
ਸਰ, ਪਰਿਵਾਰ ਚ ਕੌਣ ਸੀ ਉਸ ਟਾਈਮ?
ਪਰਿਵਾਰ ਦੇ ਸਾਰੇ ਮੈਂਬਰ ਹਾਜ਼ਰ ਸੀ, ਉਹਨਾਂ ਦੇ ਬੇਟਾ ਵੀ ਹਾਜ਼ਰ ਸੀ, ਉਹਨਾਂ ਦੇ ਵਾਈਫ ਵੀ ਹਾਜ਼ਰ ਸੀ ਇੱਥੇ।
ਕਹਿੰਦੇ ਦੋ ਤਿੰਨ
ਕਿੰਨੇ ਵਜੇ ਦੀ ਘਟਨਾ ਜੀ ਇਹ?
ਇਹ ਤਕਰੀਬਨ ਪੌਣੇ ਗਿਆਰਾਂ ਵਜੇ ਦੀ ਘਟਨਾ ਜੀ। ਜੀ ਜੀ ਅੱਜ ਦੀ ਅੱਜ ਦੀ ਘਟਨਾ ਜੀ।
ਸਰ, ਹੁਣ ਇਹਦੇ ਵਿੱਚ ਕੀ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਸਰ?
ਇਹਦੇ ਵਿੱਚ ਸਾਡੀ ਫੋਰੈਂਸਿਕ ਟੀਮਾਂ ਆਈਆਂ ਨੇ, ਇਨਵੈਸਟੀਗੇਸ਼ਨ ਕਰ ਰਹੇ ਆ। ਪਰਿਵਾਰ ਦੇ ਬਿਆਨ ਹਾਸਲ ਕਰਕੇ, ਅਜੇ ਸਦਮੇ 'ਚ ਨੇ, ਉਹਨਾਂ ਦੇ ਰਿਸ਼ਤੇਦਾਰ ਆਏ ਨੇ, ਪਰਿਵਾਰ ਵਾਲੇ ਜੋ ਵੀ ਬਿਆਨ ਦੇਣਗੇ ਉਸ ਮੁਤਾਬਕ ਤੇ ਇਨਵੈਸਟੀਗੇਸ਼ਨ ਜੋ ਵੀ ਸਾਹਮਣੇ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਕਿੰਨੇ ਕਾਬਲ ਪੁਲਿਸ ਅਫਸਰ ਸੀ ਜੀ? ਕਿਉਂਕਿ
ਬਹੁਤ ਦਲੇਰ ਤੇ ਜਾਂਬਾਜ਼ ਪੁਲਿਸ ਅਫਸਰ ਸੀ। ਸਾਨੂੰ ਬੜਾ ਡਿਪਾਰਟਮੈਂਟ ਨੂੰ ਇਸ ਗੱਲ ਦਾ ਘਾਟਾ ਵੀ ਪਿਆ ਤੇ ਦੁੱਖ ਵੀ ਹੈ ਸਾਨੂੰ ਇਸ ਗੱਲ ਦਾ।
ਕਿੰਨੀ ਦੇਰ ਪਹਿਲੇ ਰਿਟਾਇਰਮੈਂਟ ਹੋਈ ਸੀ ਸਰ ਇਹਨਾਂ ਦੀ?
ਦੋ ਤਿੰਨ ਸਾਲ ਕਰੀਬ ਹੋ ਗਏ ਇਹਨਾਂ ਨੂੰ ਰਿਟਾਇਰ ਹੋਏ ਨੂੰ ਜੀ।
ਕੋਈ ਅ, ਪਰਿਵਾਰ ਨਾਲ ਕੋਈ ਗੱਲ ਕੀਤੀ ਹੈ? ਕੋਈ ਟੈਨਸ਼ਨ ਦੇ ਵਿੱਚ ਤਾਂ ਨਹੀਂ ਸੀ ਵੀ ਜਿਹੜੀ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰ ਗਈ?
ਇਹ ਤਾਂ ਹੁਣ ਪਰਿਵਾਰ ਨਾਲ ਗੱਲ ਕਰਕੇ ਪਤਾ ਲੱਗੂਗਾ, ਕਿਉਂਕਿ ਪਰਿਵਾਰ ਵਾਲੇ ਸਦਮੇ 'ਚ ਨੇ ਤੇ ਇਸ ਕਰਕੇ ਉਹਨਾਂ ਨਾਲ ਗੱਲ ਕਰਾਂਗੇ ਵੀ ਕੀ ਕਾਰਨ ਸੀ ਹੋ ਸਕਦਾ।
ਜੀ। ਗੋਲੀ ਇੱਕੋ ਲੱਗੀ ਹੈ?
ਇਹ ਵੀ ਇਨਵੈਸਟੀਗੇਸ਼ਨ ਸਾਡੀ ਜਿਹੜੀ ਆ ਫੋਰੈਂਸਿਕ ਟੀਮ ਆ ਰਹੀ, ਉਹ ਤੋਂ ਪਤਾ ਲੱਗੂ ਵੀ ਕਿੰਨੀਆਂ, ਪੋਸਟਮਾਰਟਮ ਕਰਵਾ ਰਹੇ ਇਹਨਾਂ ਦਾ, ਉਹ ਤੋਂ ਪਤਾ ਲੱਗੂ ਵੀ ਕਿੰਨੀਆਂ ਗੋਲੀਆਂ ਲੱਗੀਆਂ।
ਇਹ ਦੱਸਿਓ ਜੀ ਕਿ ਬੜੇ ਅ, ਮਤਲਬ ਡੈਕੋਰੇਟਡ ਆਫੀਸਰ ਸੀਗੇ ਔਰ ਬੜਾ ਕੇਸ ਕਈ ਸੋਲਵ ਕੀਤੇ, ਹੁਣ ਵੀ ਕੋਈ ਕਿਸੇ ਤਰੀਕੇ ਦੀ ਪੁਲਿਸ ਦੀ ਹੈਲਪ ਕਰ ਰਹੇ ਸੀਗੇ?
ਨਹੀਂ, ਬਿਲਕੁਲ ਜੀ, ਬੜੇ ਦਲੇਰ ਤੇ ਜਾਂਬਾਜ਼ ਅਫਸਰ, ਤੁਸੀਂ ਸਾਰੇ ਉਹਨਾਂ ਨੂੰ ਜਾਣਦੇ ਜੇ। ਤੇ ਹੁਣ ਵੀ ਰਿਟਾਇਰ ਪੁਲਿਸ ਅਫਸਰ ਜਿਹੜਾ ਇੱਕ ਨਿਪੁੰਨ ਕਾਬਲ ਅਫਸਰ ਜਿਹੜਾ ਵਾ ਚਲੇ ਜਾਂਦਾ, ਘਾਟਾ ਪੈਂਦਾ ਮਹਿਕਮੇ ਨੂੰ। ਹੁਣ ਵੀ ਮਹਿਕਮੇ ਦੀ ਜਦੋਂ ਰਿਟਾਇਰ ਹੋਣ ਤੋਂ ਬਾਅਦ ਵੀ ਕਿਤੇ ਲੋੜ ਪੈਂਦੀ ਸੀ ਉਹਨਾਂ ਦੇ ਤਜਰਬੇ ਦੀ ਤੇ ਉਹ ਮਦਦ ਕਰਦੇ ਸੀ।